ਤੁਸੀਂ ਇੱਕ ਵਾਰੀ ਘਰ ਦੇ ਵਿੱਚ ਆ ਕੇ ਵੜ ਕੇ ਦਿਖਾਇਓ ਤੇ ਮੈਨੂੰ ਸੁੱਕੇ ਟੀਕੇ ਲਵਾਉਂਗੇ।
ਲੈ ਫਿਰ ਮੈਂ ਜ਼ਰੂਰੀ ਤੁਹਾਡੇ ਘਰ ਚ ਵੜੂੰਗਾ ਹੈਂ।
ਜੀ।
ਇਹਦੀ ਡਿਮਾਂਡ ਅਲੱਗ ਹੈ?
15,000 ਮੇਲ ਦੀ।
ਓਕੇ, ਇਹ ਡਿਸਕਾਊਂਟ?
ਹਾਂਜੀ। ਡਿਸਕਾਊਂਟ ਜਿਹੜਾ ਤੁਹਾਡਾ ਚੈਨਲ 'ਤੇ ਹੋਏਗਾ, ਅਸੀਂ ਤਾਂ ਡਿਸਕਾਊਂਟ ਦੇਵਾਂਗੇ।
ਹਾਂਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਨਾਭਾ ਰਿਆਸਤ ਦੇ ਵਿੱਚ। ਨਾਭੇ dog show ਹੋ ਰਿਹਾ ਬਾਈ ਬਹੁਤ ਵੱਡਾ। ਬਾਹਰਲੇ ਪਾਸੇ ਲੱਗੀ ਹੈ ਡੌਗ ਮਾਰਕੀਟ ਤੇ ਤੁਹਾਨੂੰ ਮੈਂ ਮਿਲਾਉਣਾ ਬਰੀਡਰ ਵੀਰਾਂ ਨੂੰ, ਕਿਹੜੇ ਕਿਹੜੇ ਡੌਗ ਲੈ ਕੇ ਨੇ। ਇੱਧਰ ਸਾਡੇ ਦੋਰਾਹੇ ਵਾਲੇ ਫੌਜੀ ਸਾਹਿਬ ਖੜੇ ਨੇ। ਫੌਜੀ ਸਾਹਿਬ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਤਿ ਸ੍ਰੀ ਅਕਾਲ। ਹੋਰ ਸੁਣਾਓ?
Welcome ਆ ਜੀ ਤੁਹਾਡਾ ਸੁਹਾਣ ਪਿੱਟ ਸ਼ਾਪ ਤੇ।
ਵਾਹ ਜੀ ਵਾਹ, ਸੁਹਾਣ ਪੈਟ ਸ਼ਾਪ ਦੋਰਾਹਾ।
ਦੋਰਾਹਾ ਜੀ।
ਹੋਰ ਸੁਣਾਓ, ਕੰਮਕਾਰ ਵਧੀਆ ਚੱਲ ਰਿਹਾ?
ਕੰਮਕਾਰ ਬਹੁਤ ਵਧੀਆ ਜੀ।
ਤੇ ਅੱਜ ਕੀ ਦਿਖਾ ਰਹੇ ਹੋ ਫਿਰ ਸਾਨੂੰ? ਕੋਈ ਨਵਾਂ ਬੱਚਾ ਲੈ ਕੇ ਆਏ ਹੋ?
ਅੱਜ ਮੈਂ ਤੁਹਾਡੇ ਵਾਸਤੇ ਬਹੁਤ ਵਧੀਆ ਚੀਜ਼ ਲੈ ਕੇ ਆਇਆ, ਗਾਰਡ ਡੌਗ।
ਲਓ ਜੀ ਲਓ, ਇਹ ਗਾਰਡ ਡੌਗ ਹੈ।
ਹਾਂ ਜੀ, ਸੁਸਤ ਨਹੀਂ ਹੈ ਇਹ।
ਲੱਗਦਾ ਤਾਂ ਸੁਸਤ ਜਿਹਾ ਇਹ।
ਤੁਸੀਂ ਇੱਕ ਵਾਰੀ ਘਰ ਦੇ ਵਿੱਚ ਆ ਕੇ ਵੜ ਕੇ ਦਿਖਾਇਓ ਤੇ ਮੈਨੂੰ ਸੁੱਕੇ ਟੀਕੇ ਲਵਾਉਂਗੇ।
ਲੈ ਫਿਰ ਮੈਂ ਜ਼ਰੂਰੀ ਤੁਹਾਡੇ ਘਰ ਚ ਵੜੂੰਗਾ ਹੈਂ।
ਨਹੀਂ, ਮੇਰੇ ਘਰ ਨਹੀਂ, ਕਿਸੇ ਵੀ ਘਰ ਦੇ ਵਿੱਚ ਆਪਾਂ ਚੋਰੀ ਚਕਾਰੀ ਤੋਂ ਕਹਿ ਦਿੰਦੇ ਆ ਵੀ ਸਾਨੂੰ ਇੱਕ ਗਾਰਡ ਡੌਗ ਚਾਹੀਦਾ ਔਰ ਸਾਡਾ ਵਫਾਦਾਰ ਰਹੇ।
ਅੱਛਾ ਅੱਛਾ, ਇਹ ਸਿਕਿਉਰਿਟੀ ਪਰਪਜ਼ ਲਈ ਇਹਨੂੰ ਰੱਖਿਆ ਜਾਂਦਾ।
ਇਹ ਉਹ ਚੀਜ਼ ਹੈ, ਸਿਕਿਉਰਿਟੀ ਪਰਪਸ ਦੇ ਵਿੱਚ ਆ ਇਹ।
ਠੀਕ ਹੈ, ਕਿਹੜੀ ਬਰੀਡ ਹੈ ਇਹ?
ਹਾਂਜੀ, ਇਹ ਅਲਸੇਸ਼ਨ ਨੇ ਜੀ ਇਹ।
ਅਲਸੇਸ਼ਨ ਹੈ। ਤਾਂ ਬੋਲਾ ਜਿਹਾ ਲੱਗਦਾ ਇਹ।
ਹਾਂਜੀ, ਬੋਲਾ ਜਿਹਾ ਨਹੀਂ ਲੱਗਦਾ ਹੈਗਾ ਇਹ, ਲੱਗਦਾ ਹੀ ਬੋਲਾ ਜਿਹਾ ਇਹ ਲੱਗਦਾ ਹੀ ਬੋਲਾ ਜਿਹਾ ਇਹ, ਲੇਕਿਨ ਜਦੋਂ ਆਪਣੀ ਮਸਤੀ ਦੇ ਵਿੱਚ ਆਉਂਦਾ ਫਿਰ ਦੱਸਦਾ ਵੀ ਚੀਜ਼ ਕਿਆ ਚੀਜ਼ ਹੈ ਇਹ।
ਅੱਛਾ, ਇਹਨੂੰ ਦਿਖਾਇਓ ਮਾੜਾ ਜਿਹਾ, ਘੁਮਾ ਕੇ ਦਿਖਾਇਓ ਚੰਗੀ ਤਰ੍ਹਾਂ। ਅੱਛਾ
ਆ ਦੇਖੋ, 2 ਮਹੀਨੇ ਦੀ ਇਹਦੀ ਹਾਈਟ ਦੇਖੋ ਔਰ ਇਹਦਾ ਬਾਡੀ weight।
ਅੱਛਾ, Height ਇਹਦੀ ਕਾਫੀ ਹੋ ਜਾਣੀ ਹੈ।
ਹਾਈਟ ਬਹੁਤ ਵਧੀਆ ਹੋ ਜੂਗਾ, ਇੰਨਾ ਉੱਚਾ ਹੋ ਜਾਏਗਾ ਜੀ ਇਹ।
ਓਕੇ, ਤੇ ਕਿੰਨੀ ਏਜ ਹੈ ਇਹਦੀ?
ਹਾਂਜੀ, ਇਹਦੀ 2 ਮੰਥ।
2 ਮੰਥ। ਇਹਦੀ ਵੈਕਸੀਨ ਲੱਗੀ ਹੋਈ ਹੈ?
ਹਾਂਜੀ, ਇੱਕ ਵੈਕਸੀਨੇਸ਼ਨ ਲੱਗੀ ਹੋਈ ਆ। ਹਾਂਜੀ, ਕਾਰਡ ਮਿਲ ਜੂਗਾ ਇਹਦਾ।
ਓਕੇ, ਇਹਦੀ ਕੀ ਡਿਮਾਂਡ ਹੈ ਤੁਹਾਡੀ, ਪ੍ਰਾਈਸ ਕੀ ਹੈ ਇਹਦੀ?
ਹਾਂਜੀ, ਇਹਦੇ ਚੋਂ ਫੀਮੇਲ ਦੇ ਦਾਂਗੇ 15,000 ਦੀ ਔਰ ਮੇਲ ਦੇ ਦਾਂਗੇ 18,000 ਦਾ ਜੀ।
ਠੀਕ ਹੈ, ਮੰਨ ਲਓ ਐਸਟੀਮੇਟਲੀ ਹਾਈਟ ਇਹਦੀ ਕਿੰਨੀ ਕੁ ਹੋਊਗੀ?
ਹਾਂਜੀ, ਹਾਈਟ ਜਰਮਨ ਸ਼ੈਪਰਡ ਨਾਲੋਂ ਉੱਚਾ ਹੋ ਜਾਂਦਾ ਹੈ।
ਇਹਨੂੰ ਮੰਨ ਲਓ ਘਰਦਿਆਂ ਨੂੰ ਤਾਂ ਨਹੀਂ ਵੱਢਦਾ ਹੈਗਾ ਜਦੋਂ ਘਰੇ ਰੱਖਿਆ ਤੁਸੀਂ ਕਹਿੰਦੇ?
ਇਹ ਬਰੀਡ ਇੰਨੀ ਸਿਆਣੀ ਆ, ਆਪਣੀ ਮਾਲਕ ਦੀ ਪੂਰੀ ਵਫਾਦਾਰ ਹੈ, ਬੱਚਿਆਂ ਦੇ ਨਾਲ ਖੇਲਦੀ ਆ।
ਹੂੰ
ਬਟ ਜੇ ਕੋਈ ਬਾਹਰਲਾ ਬੰਦਾ ਆਉਂਦਾ, ਆਪਾਂ ਕੋਈ ਵੀ ਚਾਹੇ ਸਟਰੀਟ ਡੌਗ ਵੀ ਲੈ ਲਈਏ, ਉਹ ਵੀ ਬਾਹਰਲੇ ਬੰਦਿਆਂ ਜਾਂ ਕਿਸੇ ਵੀ ਚੀਜ਼ ਨੂੰ ਭੌਂਕੇਗਾ ਜ਼ਰੂਰ, ਹੈ ਨਾ?
ਠੀਕ ਹੈ।
ਤੇ ਇਸ ਚੀਜ਼ ਦਾ ਮਤਲਬ ਵੀ ਇੱਕ ਤਰ੍ਹਾਂ ਦਾ ਰੰਗੇ ਇਹੋ ਜਿਹਾ ਵਾ ਇਸ ਡੌਗ ਦੇ ਵਿੱਚ ਬਈ ਕੀ ਤੁਹਾਨੂੰ ਹੁਣ ਖਸੀਸੀਅਤ ਦੱਸੀਏ ਜੀ।
ਅੱਛਾ, ਰੰਗ ਤੁਸੀਂ ਕਹਿੰਦੇ ਇਹਦਾ ਕਲਰ ਇਦਾਂ ਦਾ ਹੀ ਰਹਿਣਾ?
ਕਲਰ ਇਹਦਾ ਇਦਾਂ ਦਾ ਰਹੂਗਾ।
ਠੀਕ ਹੈ, ਜਿਵੇਂ ਕਈ ਚੇਂਜ ਕਰ ਜਾਂਦੇ ਆ, ਇਹਦਾ ਤਾਂ ਇੱਦਾਂ ਹੀ ਰਹਿਣਾ।
ਹਾਂ ਜੀ, ਇਦਾਂ ਦਾ ਹੀ ਰਹਿਣਾ ਜੀ।
ਠੀਕ ਹੈ ਜੀ।
ਔਰ ਇਹ ਵਰਕਿੰਗ ਡੌਗ ਨੇ ਇਹ।
ਓਕੇ, ਕਿ ਇਹਦੀ ਡਿਲੀਵਰੀ ਕਰ ਦੋਗੇ?
ਹਾਂਜੀ, ਆਲ ਓਵਰ ਇੰਡੀਆ ਡਿਲੀਵਰੀ ਹੋ ਜਾਏਗੀ ਜੀ।
ਹੋਰ ਕੀ ਲੈ ਕੇ ਆਉਂਗੇ?
ਉਹ
ਆਹ ਦਿਖਾਈ ਬਾਈ, ਇਹ ਕਿਹੜਾ ਗੱਦੀ ਹੈ ਇਹ?
ਜਰਮਨ ਸ਼ੈਫਰਡ ਜੀ।
ਲਿਆਓ ਇੱਧਰ ਬਾਈ।
ਇਹਦਾ ਕਲਰ ਦੇਖੋ ਕਿੰਨਾ ਪਿਆਰਾ ਵਾ ਨਾਲੇ
ਇਹ ਅਲੱਗ ਜਿਹਾ ਕਲਰ ਹੈ ਜਰਮਨ ਦੇ ਵਿੱਚ ਦੇਖੋ।
ਜਰਮਨ ਦੇ ਵਿੱਚ। ਲਓ ਜੀ,
ਅੱਛਾ ਜੀ, ਇਹਦੀ ਕਿੰਨੀ ਏਜ ਹੈ?
ਇਹਦੀ ਏਜ ਹੋ ਗਈ ਹੈ 45 ਕੁ ਦਿਨ ਦਾ ਬੱਚਾ ਦੇਖੋ।
45 ਕੁ ਦਿਨ ਦਾ। ਇਹਦੀ ਵੈਕਸੀਨ ਹੋਈ ਹੈ?
ਵੈਕਸੀਨੇਸ਼ਨ ਕੱਲ੍ਹ ਨੂੰ ਹੋਏਗੀ ਇਹਦੀ ਵੈਕਸੀਨੇਸ਼ਨ, 45 ਤੋਂ 50 ਦਿਨ ਦੇ ਵਿੱਚ ਕਰਾਵਾਂਗੇ ਵੈਕਸੀਨੇਸ਼ਨ।
ਕੱਲ।
ਔਰ ਇਹਦਾ ਕਲਰ ਦੇਖੋ ਕਿੰਨਾ ਪਿਆਰਾ ਵਾ।
ਅਲੱਗ ਜਿਹਾ ਕਲਰ ਹੈ ਦੇਖੋ, ਆਹ ਇਹਦੇ ਲੈ ਕੇ ਦੇਖੋ, ਨਹੀਂ ਜ਼ਿਆਦਾ ਲਾਲ ਜੀਆਂ ਬਰਾਊਨ ਜੀਆਂ ਹੁੰਦੀਆਂ ਨੇ।
ਹਾਂ ਜੀ, ਕਈ ਵਾਰ ਮੇਰੇ ਕੋਲੇ ਕਸਟਮਰਾਂ ਦੀ ਡਿਮਾਂਡ ਆ ਜਾਂਦੀ ਹੈ ਕਿ ਸਾਨੂੰ ਫੁੱਲ ਡਾਰਕ ਦੇ ਵਿੱਚ ਬਲੈਕ ਔਰ ਟੈਨ ਕਲਰ ਦੇ ਵਿੱਚ ਡਾਰਕ ਦੇ ਵਿੱਚ ਜਰਮਨ ਸ਼ੈਫਰਡ ਚਾਹੀਦੇ ਨੇ, ਪੂਰੇ ਡਾਰਕ ਬਣੂਗਾ।
ਇਹ ਪੂਰਾ ਡਾਰਕ ਬਣੂਗਾ। ਠੀਕ ਹੈ,
ਇਹਦੀ ਆ ਦੇਖੋ ਛੱਤ ਦੇਖੋ ਇਹਨੂੰ, ਫੁੱਲ ਡਾਰਕ ਬਲੈਕ ਆ, ਜੈਡ ਬਲੈਕ ਜਿਹਨੂੰ ਕਹਿੰਦੇ ਆ।
ਇਹਦੀ ਵੈਕਸੀਨ ਹੋਈ ਹੈ? ਅੱਛਾ, ਕਰਨੀ ਹੈ ਤੁਸੀਂ ਕੱਲ੍ਹ ਨੂੰ।
ਇਹਦੀ ਵੈਕਸੀਨੇਸ਼ਨ ਕੱਲ੍ਹ ਨੂੰ ਹੋ ਜਾਏਗੀ। ਇਹਦੀ ਆਪਾਂ ਡੀਵਾਰਮਿੰਗ ਕਰ ਰੱਖੀ ਹੈ।
ਇਹਦੀ ਡਿਮਾਂਡ ਕੀ ਹੈ?
ਇਹਦੀ ਡਿਮਾਂਡ 15,000 ਜੀ।
15,000।
ਹਾਂਜੀ।
ਕਿਸੇ ਨੂੰ ਜ਼ਰੂਰਤ ਹੁੰਦੀ ਆ, ਸੰਪਰਕ ਨੰਬਰ ਦੇ ਦਿਓ।
ਬੈਸਟ 83600 98400 ਜੀ।
ਠੀਕ ਹੈ। ਇਸ ਤੋਂ ਇਲਾਵਾ ਹੋਰ ਵੀ ਬਰੀਡਰ ਰੱਖੇ ਹੁੰਦੇ ਨੇ?
ਮੇਰਾ ਬੈਲਜੀਅਮ ਮੈਲਾਨਾਈਜ਼ ਦੇ ਵਿੱਚ ਸਪੈਸ਼ਲਿਸਟ ਹੀ ਹੈ, ਰੌਟ ਬਿੱਲਰ ਦੇ ਵਿੱਚ, ਔਰ ਆਲ ਬਰੀਡ ਦੇ ਪੱਪੀ ਮਿਲ ਜਾਂਦੇ ਨੇ।
ਓਕੇ, ਮਿਲ ਜਾਂਦੇ ਆ। ਆਪਣੀ ਲੋਕੇਸ਼ਨ ਦੱਸ ਦਿਓ।
ਸਪੈਸ਼ਲ ਲੋਕੇਸ਼ਨ ਆਪਣੀ ਦੁਰਾਹਾ ਜੀ।
ਠੀਕ ਆ ਜੀ। ਲਓ ਬਾਈ, ਦੋਰਾਹੇ ਵਾਲੇ ਫੌਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਹਨਾ? ਇਹਨਾਂ ਕੋਲੇ ਫੌਜੀ ਬਲੱਡ ਲਾਈਨ ਵੀ ਚੱਲਦੀ ਆ, ਤੁਸੀਂ ਜਾਣਦੇ ਰਹਿੰਦੇ ਹੋ, ਹਨਾ ਜੀ?
ਫੌਜੀ ਬਲੱਡ ਲਾਈਨ ਦੇ ਪੱਪੀ ਜਦੋਂ ਮਰਜ਼ੀ ਲੈ ਲਓ ਜੀ।
ਜਦੋਂ ਮਰਜ਼ੀ ਲੈ ਲਿਓ, ਮਾਰਿਓ ਕਾਲ ਜੀ, ਤੇ ਕਿਸੇ ਨੂੰ ਵੀ ਬੱਚੇ ਦੀ ਜ਼ਰੂਰਤ ਆ, ਡਿਲੀਵਰੀ ਆਲ ਇੰਡੀਆ ਦੇ ਵਿੱਚ ਕਰ ਦੇਣਗੇ। ਧੰਨਵਾਦ ਜੀ, ਬਹੁਤ ਮਿਹਰਬਾਨੀ, ਬਹੁਤ ਸੋਹਣੇ ਬੱਚੇ ਨੇ ਤੁਹਾਡੇ।
Thank you ਭਾਜੀ।
ਹਾਂਜੀ, ਆਓ ਜੀ, ਅੱਗੇ ਚੱਲਦੇ ਹਾਂ। ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਸਿੜਜੂ ਦੇ ਪੱਪੀ। ਸਭ ਤੋਂ ਵਧੀਆ ਗੱਲ ਇਹ ਆ, ਇਹ ਕਲਰ ਅਲੱਗ ਹੀ ਆ, ਰੇਅਰ ਜਿਹਾ ਕਲਰ ਆ। ਜਿਵੇਂ ਤੁਸੀਂ ਡੱਬ ਖੜੱਬੇ ਜੇ ਸਿੜਜੂ ਹੁੰਦੇ ਨੇ, ਉਹ ਤਾਂ ਬਹੁਤ ਦੇਖੇ ਆ। ਆਹ ਦੇਖੋ, ਦੋਨਾਂ ਦੇ ਕਲਰ ਹੈ, ਆਹ ਜੈਡ ਬਲੈਕ ਹੈਗਾ ਤੇ ਆਹ ਕਲਰ ਦੇਖੋ। ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ, ਦਿਖਾਉਣੇ। ਬਹੁਤ ਘੱਟ ਇਹ ਤੁਹਾਨੂੰ ਮਿਲਦੇ ਨੇ, ਜ਼ਿਆਦਾਤਰ ਟਰਾਈ ਕਲਰ ਦੇ ਵਿੱਚ ਹੁੰਦੇ ਨੇ। ਹਾਂਜੀ ਰਾਜੀ, ਕੀ ਹਾਲ ਹੈ?
ਵਧੀਆ ਸਰ, ਤੁਸੀਂ ਦੱਸੋ?
ਬਹੁਤ ਵਧੀਆ। ਕਿੱਥੋਂ ਆਏ ਹੋ?
ਪਟਿਆਲਾ ਤੋਂ।
ਪਟਿਆਲਾ ਤੋਂ। ਕੀ ਆਪਣੇ ਕਿਹੜਾ ਕੈਨਲ ਆਪਣਾ?
AR dog kennel.
AR dog kennel. AR ਕਿਉਂ ਰੱਖਿਆ ਤੁਸੀਂ ਨੇ?
ਇਹ ਤਾਂ ਮੇਰਾ ਨਾਮ, ਆਰ ਤਾਂ ਮੰਮੀ ਦਾ ਨਾਮ ਹੈ।
ਅੱਛਾ, ਕੰਬੀਨੇਸ਼ਨ।
ਹਾਂਜੀ।
ਇਹ ਕੀ ਗੱਲ ਹੈ ਬਈ, ਹੈਂ? ਮੰਮੀ ਨੂੰ ਅੱਗੇ ਲਾਉਣਾ ਸੀਗਾ?
ਸਹੀ ਗੱਲ ਹੈ।
ਓਕੇ, ਨਹੀਂ ਕਈ ਬੱਚੇ ਸਿਆਣੇ ਹੁੰਦੇ ਨੇ, ਮੰਮੀ ਨੂੰ ਅੱਗੇ ਕਾਹਨੂੰ ਲਾਉਣਾ ਆਪਾਂ ਨੇ, ਆਪਾਂ ਕਹਿੰਦੇ ਫਲਾਣੇ ਨੇ ਅੱਗੇ ਲਾ ਰੱਖਿਆ।
ਵੈਸੇ ਹੀ ਰੱਖਿਆ ਹੈ ਬਸ।
ਚਲੋ ਵਧੀਆ ਗੱਲਬਾਤ ਆ। ਇਹ ਜਿਹੜੇ ਤੁਹਾਡੇ ਪੱਪੀ ਨੇ ਨਾ ਸਿੜਜੂ ਦੇ ਜੈਡ ਬਲੈਕ, ਕਿੰਨੀ ਏਜ ਦਾ ਹੋ ਗਿਆ ਇਹ?
ਹਾਂਜੀ ਹਾਂਜੀ ਹਾਂਜੀ। ਇਹ 35 ਡੇ ਪਲੱਸ ਹੈ, ਸੈਰਲੈਕ ਖਾਂਦੇ ਨੇ।
ਅੱਛਾ, 1 ਲੀਟਰ ਦੇ ਆ, ਇੱਕੋ ਲੀਟਰ ਦੇ ਆ ਨਾ?
ਹਾਂਜੀ, 1 ਲੀਟਰ ਦੇ ਹੀ ਨੇ ਜੀ।
ਠੀਕ ਹੈ। ਕਿੰਨੀ ਏਜ ਹੋ ਗਈ ਇਹਨਾਂ ਦੀ?
35 ਡੇ ਪਲੱਸ ਨੇ।
35। ਇਹਨਾਂ ਦਾ ਜਿਹੜਾ ਵੈਕਸੀਨ ਵਗੈਰਾ ਹੋ ਗਈ?
ਹਜੇ ਨਹੀਂ ਹੋਈ, 45 ਡੇ ਤੋਂ ਬਾਅਦ ਹੋਏਗੀ ਵੈਕਸੀਨ।
ਠੀਕ ਹੈ। ਹੋਰ ਕਿਹੜੀ ਕਿਹੜੀ ਬਰੀਡ ਹੁੰਦੀ ਹੈ ਤੁਹਾਡੇ ਕੋਲੇ?
ਪੈਕਨੀਜ਼ ਔਰ ਸ਼ਿਟਜ਼ੂ ਦਾ ਮੇਨ ਕੰਮ ਹੈ, ਬਾਕੀ ਆਲ ਬਰੀਡ ਅਵੇਲੇਬਲ ਹੋ ਜਾਂਦੀ ਹੈ।
ਓਕੇ, ਇੱਧਰ ਉੱਧਰੋਂ ਲੈ ਲੈਂਦੇ ਹੋ ਤੁਸੀਂ?
ਹਾਂਜੀ।
ਠੀਕ ਹੈ, ਉਹ ਬਰੋਕਿੰਗ ਵੀ ਕਰਦੇ ਹੋ?
ਹਾਂਜੀ।
ਠੀਕ ਹੈ। ਆਪਣੇ ਕੋਲੇ ਕਿੰਨੇ ਡੌਗ ਰੱਖੇ ਹੋਏ ਨੇ ਤੁਹਾਡੇ ਕੋਲੇ?
ਸਾਡੇ ਕੋਲ ਖੁਦ ਕੋਲ ਹੈਗੇ ਨੇ 30 35।
ਠੀਕ ਹੈ ਜੀ। ਸਾਰੇ ਸਿੜਜੂ ਤੇ ਆ?
ਪੈਕਨੀਜ਼ ਨੇ ਜ਼ਿਆਦਾ।
ਠੀਕ ਹੈ। ਇਹਨਾਂ ਦੀ ਡਿਲੀਵਰੀ ਕਰ ਦਿੰਦੇ ਆ?
ਹਾਂਜੀ, ਆਲ ਓਵਰ ਇੰਡੀਆ।
ਉਹਦਾ ਕੀ ਚਾਰਜ ਹੁੰਦਾ?
ਅਕੋਰਡਿੰਗ ਟੂ ਇਹ ਹੁੰਦਾ ਨਾ ਵੀ ਕਿਹੜੀ ਜਗ੍ਹਾ ਜਾਣਾ ਹੈ, ਉਸਦੇ ਅਕੋਰਡਿੰਗ ਹੁੰਦਾ।
ਠੀਕ ਹੈ ਜੀ, ਚਲੋ।
ਹਾਂਜੀ।
ਤੇ ਇਹਨਾਂ ਦੀ ਕੀ ਡਿਮਾਂਡ ਹੈ?
ਇਹਨਾਂ ਦੀ ਡਿਮਾਂਡ ਹੈਗੀ ਹੈ, ਫੀਮੇਲ ਹੈ ਬਲੈਕ ਤਾਂ 12,000 ਦੀ ਹੈ ਅਤੇ ਇਹ ਵੀ ਫੀਮੇਲ ਹੈਗੀ ਹੈ, ਇਸ ਦਾ ਪ੍ਰਾਈਸ ਹੈਗਾ 10,000।
ਓਕੇ। ਇਹਦੇ ਚ ਮੇਲ ਵੀ ਹੈਗਾ?
ਮੇਲ ਵੀ ਮਿਲ ਜਾਣਗੇ, ਬਟ ਇਸ ਟਾਈਮ ਅਵੇਲੇਬਲ ਨਹੀਂ ਹੈ।
ਓਕੇ, ਇਸ ਟਾਈਮ ਤੁਹਾਡੇ ਕੋਲੇ ਫੀਮੇਲ ਹੈਗੀ।
ਫੀਮੇਲ ਹੈਗੀ ਹੈ।
ਠੀਕ ਹੈ। ਦੂਜੇ ਕਲਰ ਵੀ ਹੈਗੇ ਆ ਫੀਮੇਲ ਦੇ ਇਹਦੇ ਸਿੜਜੂ ਦੇ? ਆ ਦਿਖਾਈਏ।
ਹਾਂਜੀ, ਬਲੈਕ ਐਂਡ ਵਾਈਟ।
ਆ ਦੇਖੋ, ਇਹ ਤਾਂ ਆਮ ਕਲਰ ਹੁੰਦੇ ਆ, ਤੁਸੀਂ ਦੇਖਦੇ ਰਹੇ ਹੋ ਜਿਹੜੇ ਟਰਾਈ ਕਲਰ ਦੇ ਵਿੱਚ। ਇਹ ਵੀ ਇਹਨਾਂ ਕੋਲ ਦੋ ਪੱਪੀ ਹੈਗੇ ਆ, ਇਹ ਵੀ ਤੁਸੀਂ ਦੇਖ ਸਕਦੇ ਹੋ।
ਇਹ ਦੋਨੋਂ ਮੇਲ ਨੇ।
ਚੰਗੀ ਤਰ੍ਹਾਂ ਦਿਖਾ ਦਿਓ ਇੱਕ ਵਾਰੀ। ਆ ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ, ਇਹ ਦੋਨੋਂ ਮੇਲ ਨੇ।
ਇਹ ਦੋਨੋਂ ਮੇਲ ਨੇ। ਹਾਂਜੀ।
ਵਾਹ ਜੀ ਵਾਹ। ਇਹਦੀ ਡਿਮਾਂਡ ਅਲੱਗ ਹੈ?
15,000 ਮੇਲ ਦੀ।
ਓਕੇ, ਇਹ ਡਿਸਕਾਊਂਟ?
ਹਾਂਜੀ। ਡਿਸਕਾਊਂਟ ਜਿਹੜਾ ਤੁਹਾਡਾ ਚੈਨਲ 'ਤੇ ਹੋਏਗਾ, ਅਸੀਂ ਤਾਂ ਡਿਸਕਾਊਂਟ ਦੇਵਾਂਗੇ।
ਠੀਕ ਆ ਜੀ। ਇਹਨਾਂ ਨੂੰ ਮੇਰੇ ਚੈਨਲ ਦਾ ਸਕਰੀਨਸ਼ਾਟ ਲੈ ਕੇ ਸਬਸਕ੍ਰਾਈਬ ਕਰਕੇ ਭੇਜੋ। ਕਿੰਨਾ ਡਿਸਕਾਊਂਟ ਦਿਓਗੇ ਦੱਸੋ ਲਾਈਵ ਦੇ ਵਿੱਚ?
ਜਿੰਨਾ ਹੋ ਸਕੇਗਾ ਵੱਧ ਤੋਂ ਵੱਧ ਦੇਵਾਂਗੇ।
ਵੱਧ ਤੋਂ ਵੱਧ ਕਰੋਗੇ?
ਕਮਿਟਮੈਂਟ ਨਹੀਂ ਕਰਾਂਗੇ ਅਸੀਂ।
ਠੀਕ ਹੈ, ਬਸ ਕਰ ਦੇਣਾ।
ਹਾਂਜੀ।
ਬਹੁਤ ਵਧੀਆ ਗੱਲਬਾਤ ਆ। ਆਹ ਕਿਹੜੀ ਬਰੀਡ ਹੈ? ਰੌਟ ਬਿਲਰ।
ਹਾਂਜੀ।
ਮੇਲ ਫੀਮੇਲ ਕੀ ਹੈ?
ਮੇਲ ਵੀ ਹੈ, ਫੀਮੇਲ ਵੀ ਹੈ।
ਅੱਛਾ, ਇਹਦੀ ਕਿੰਨੀ ਏਜ ਹੈ?
ਇਹ ਵੀ ਹੈਗੇ 32 ਡੇ ਦੇ ਨੇ ਇਹ ਹਜੇ।
32, 32 ਦਿਨਾਂ ਦੇ।
ਹਾਂਜੀ।
42 ਡੇ ਦੇ ਹੋ ਗਏ, ਅੱਜ 10 ਤਰੀਕ ਨੂੰ ਹੋਏ ਸੀ।
ਅੱਛਾ, 42 ਡੇ ਦੇ।
42। ਵੈਕਸੀਨ ਹੋ ਗਈ ਇਹਨਾਂ ਦੀ?
ਨਹੀਂ, ਹਜੇ ਨਹੀਂ।
ਕਿਉਂ ਨਹੀਂ ਕਰਵਾਈ?
45 ਡੇ ਤੋਂ ਬਾਅਦ ਕਰਵਾਵਾਂਗੇ ਨਾ।
ਓਕੇ, ਠੀਕ ਹੈ।
ਹਾਂਜੀ।
ਇਹਦੀ ਕੀ ਡਿਮਾਂਡ ਹੈਗੀ ਆ?
ਇਹਦੀ ਹੈਗੀ ਹੈ, ਮੇਲ ਦੀ ਹੈਗੀ ਹੈ 12,000, ਫੀਮੇਲ ਦੀ 10,000।
ਠੀਕ ਹੈ ਜੀ।
ਹਾਂਜੀ।
ਇਹਦੇ ਡਿਸਕਾਊਂਟ ਹੋਊਗਾ?
ਹੋ ਜਾਏਗਾ, ਕੋਈ ਗੱਲ ਨਹੀਂ ਹੈ, ਕਰ ਦਾਂਗੇ।
ਬਸ ਕਰ ਦਿਓ, ਬਸ ਜਲਦੀ ਵਿਕ ਜਾਣਗੇ। ਠੀਕ ਹੈ, ਕੰਟੈਕਟ ਨੰਬਰ ਦਿਓ।
ਠੀਕ ਹੈ ਜੀ। 7719555874।
ਰਿਪੀਟ ਕਰ ਦਿਓ। ਤੇ ਲੋਕੇਸ਼ਨ?
7719555874। ਲੋਕੇਸ਼ਨ ਪਟਿਆਲਾ।
ਲਓ ਜੀ, ਲੋਕੇਸ਼ਨ ਪਟਿਆਲਾ ਦੀ ਹੈ। ਨੰਬਰ ਤੁਸੀਂ ਨੋਟ ਕਰ ਲਓ। ਬੱਚੇ ਤੁਹਾਨੂੰ ਸਾਰੇ ਖਾਤੇ ਕਿਸੇ ਨੂੰ ਵੀ ਵਧੀਆ ਲੱਗਦੇ ਨੇ, ਮਾਰੋ ਕਾਲ, ਤੁਹਾਨੂੰ ਡਿਸਕਾਊਂਟ ਮਿਲੂਗਾ। ਨਹੀਂ ਡਿਸਕਾਊਂਟ ਦੇਣਗੇ ਤਾਂ ਸਾਨੂੰ ਕਾਲ ਕਰ ਲਿਓ ਜ਼ਰੂਰ। ਠੀਕ ਹੈ ਜੀ, ਧੰਨਵਾਦ।
ਹਾਂਜੀ। ਠੀਕ।